ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 2025 ਲਈ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਲਈ ਕਪਾਟ ਖੋਲ੍ਹੇ ਗਏ ਸਨ, ਜਿਸ ਦੇ ਚਲਦੇ ਹੁਣ ਟਰਸਟ ਵੱਲੋਂ 10 ਅਕਤੂਬਰ ਨੂੰ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਬੰਦ ਕਰਨ ਦਾ ਫੈਸਲਾ ਕੀਤਾ ਗਿਆ ਹੈ, ਜਿਸ ਦੇ ਲਈ ਗੁਰਦੁਆਰਾ ਸ਼੍ਰੀ ਗੋਬਿੰਦ ਘਾਟ ਦੇ ਸੀਨੀਅਰ ਮੈਨੇਜਰ ਸਰਦਾਰ ਸੇਵਾ ਸਿੰਘ, ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਮੈਨੇਜਰ ਸਰਦਾਰ ਗੁਰਨਾਮ ਸਿੰਘ ਅਤੇ ਗੁਰਦੁਆਰਾ ਸ਼੍ਰੀ ਰਿਸ਼ੀਕੇਸ਼ ਦੇ ਮੈਨੇਜਰ ਸਰਦਾਰ ਕਰਨੈਲ ਸਿੰਘ ਜੀ ਨੇ ਸੰਗਤਾਂ ਨੂੰ ਅਪੀਲ ਕਰਦੇ ਹੋਏ ਕਿਹਾ ਹੈ ਕਿ ਜਿਹੜੀਆਂ ਸੰਗਤਾਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਰਹਿ ਗਈਆਂ ਸਨ, ਉਹਨਾਂ ਦਾ ਪ੍ਰੋਗਰਾਮ ਬਣਿਆ ਹੋਇਆ ਹੈ, ਉਹ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਉਹਨਾਂ ਕਿਹਾ ਕਿ ਸਾਰੇ ਹੀ ਰਸਤੇ ਸਾਫ਼ ਹਨ, ਮੌਸਮ ਵੀ ਅਨੁਕੂਲ ਹੈ ਅਤੇ ਸੰਗਤਾਂ ਲਈ ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਰਿਹਾਇਸ਼ ਅਤੇ ਲੰਗਰ ਦੇ ਵਧੀਆ ਪ੍ਰਬੰਧ ਕੀਤੇ ਹੋਏ ਹਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਵੀ ਸੰਗਤਾਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰ ਰਹੀਆਂ ਹਨ ਅਤੇ ਗੁਰਦੁਆਰਾ ਸਾਹਿਬ ਵਿੱਚ ਲੰਗਰ ਛਕ ਰਹੀਆਂ ਹਨ। ਆਪ ਜੀ ਦੀ ਜਾਣਕਾਰੀ ਅਨੁਸਾਰ ਦੱਸ ਦਈਏ ਕਿ ਮੈਨੇਜਮੈਂਟ ਟਰਸਟ ਵੱਲੋਂ ਗੁਰਦੁਆਰਾ ਰਿਸ਼ੀਕੇਸ਼ ਵਿੱਚ ਬੱਚਿਆਂ ਲਈ ਮੁਫਤ ਗੁਰਮਤਿ ਅਕੈਡਮੀ ਵੀ ਬਣਾਈ ਹੋਈ ਹੈ, ਤਾਂ ਜੋ ਬੱਚੇ ਸਿੱਖ ਇਤਿਹਾਸ ਨੂੰ ਗ੍ਰਹਿਣ ਕਰਕੇ ਸਮਾਜ ਵਿੱਚ ਵਧੀਆ ਭਵਿੱਖ ਸੁਧਾਰ ਕੇ ਪ੍ਰਚਾਰ ਕਰ ਸਕਣ। ਸ਼੍ਰੀ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਗੁਰਦੁਆਰਾ ਸਾਹਿਬ ਪਰਿਸ਼ਦ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਭਾਈ ਕਨ੍ਹਈਆ ਜੀ ਅਤੇ ਹੋਰ ਸਿੰਘਾਂ ਸ਼ਹੀਦਾਂ ਦੀਆਂ ਪ੍ਰਤਿਮਾ ਵੀ ਦਰਸਾਈਆਂ ਹੋਈਆਂ ਹਨ, ਤਾਂ ਜੋ ਜਿਹੜੇ ਲੋਕ ਸਿੱਖ ਇਤਿਹਾਸ ਦੀਆਂ ਸ਼ਹਾਦਤਾਂ ਨੂੰ ਭੁੱਲਦੇ ਜਾ ਰਹੇ ਹਨ, ਉਹਨਾਂ ਨੂੰ ਸਿੱਖਾਂ ਵੱਲੋਂ ਸਮੇਂ-ਸਮੇਂ ਤੇ ਦਿੱਤੀਆਂ ਕੁਰਬਾਨੀਆਂ ਯਾਦ ਰਹਿ ਸਕਣ। ਇਸ ਦੇ ਨਾਲ ਹੀ ਕੁਦਰਤ ਖੂਬਸੂਰਤੀ ਦਾ ਆਨੰਦ ਮਾਣਦੀਆਂ ਸੰਗਤਾਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕਰ ਰਹੀਆਂ ਹਨ। ਸਤਿ ਸ੍ਰੀ ਅਕਾਲ ਜੀ। ਅਸੀਂ ਇਸ ਵੇਲੇ ਪਹੁੰਚ ਚੁੱਕੇ ਹਾਂ ਗੁਰਦੁਆਰਾ ਰਿਸ਼ੀਕੇਸ਼ ਸਾਹਿਬ। ਸਾਡੇ ਨਾਲ ਮੌਜੂਦ ਹਨ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਰਦਾਰ ਕਰਨੈਲ ਸਿੰਘ ਜੀ। ਯਾਤਰਾ ਬਾਰੇ ਆਓ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ, ਕਿਸ ਤਰ੍ਹਾਂ ਚੱਲ ਰਹੀ ਹੈ। ਮੈਨੇਜਰ ਸਾਹਿਬ, ਯਾਤਰਾ ਚੱਲ ਰਹੀ ਹੈ ਹੇਮਕੁੰਟ ਸਾਹਿਬ ਦੀ, ਕਿਸ ਤਰ੍ਹਾਂ ਚੱਲ ਰਹੀ ਹੈ, ਕੀ ਤੁਸੀਂ ਕਹਿਣਾ ਚਾਹੁੰਦੇ ਹੋ, ਕੀ ਪ੍ਰਬੰਧ ਕੀਤੇ ਗਏ ਹੈ ਸੰਗਤਾਂ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ ਕਿ ਜੋ 25 ਮਈ ਤੋਂ ਗੁਰਦੁਆਰਾ ਹੇਮਕੁੰਟ ਸਾਹਿਬ ਦੀ ਯਾਤਰਾ ਸਟਾਰਟ ਹੋਈ ਸੀ, ਉਹ ਨਿਰਵਿਘਨ ਯਾਤਰਾ ਚੱਲ ਰਹੀ ਹੈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਸਮੇਂ ਸਿਰ ਪਹੁੰਚ ਕੇ ਯਾਤਰਾ 'ਚ ਸ਼ਾਮਲ ਹੋਵੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਗੁਰਦੁਆਰਾ ਮੈਨੇਜਮੈਂਟ ਟਰਸਟ ਵੱਲੋਂ ਸੰਗਤਾਂ ਦੇ ਰਿਹਾਇਸ਼ ਦੇ ਯੋਗ ਪ੍ਰਬੰਧ ਕੀਤੇ ਗਏ ਹਨ। ਗੁਰਦੁਆਰਾ ਸਾਹਿਬ ਦੇ ਲੰਗਰ 24 ਘੰਟੇ ਚੱਲਦੇ ਹਨ। ਸਾਰੇ ਗੁਰਦੁਆਰਿਆਂ ਦੇ ਵਿੱਚ ਮੈਡੀਕਲ ਫੈਸਿਲਿਟੀ ਵੀ ਦਿੱਤੀ ਜਾ ਰਹੀ ਹੈ। ਸਮੂਹ ਸੰਗਤ ਨੂੰ ਬੇਨਤੀ ਹੈ ਕਿ ਯਾਤਰਾ ਨਿਰਵਿਘਨ ਚੱਲ ਰਹੀ ਹੈ। ਯਾਤਰਾ ਵਿੱਚ ਸਫਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਮੈਨੇਜਰ ਸਾਹਿਬ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਕਿ ਕਿਸ ਤਰ੍ਹਾਂ ਉਹ ਯਾਤਰਾ ਕਰਨ?
ਸੰਗਤਾਂ ਨੂੰ ਬੇਨਤੀ ਹੈ ਕਿ ਯਾਤਰੂ ਯਾਤਰਾ ਦੌਰਾਨ ਯਾਤਰੂ ਬਣ ਕੇ ਸ਼ਾਮਲ ਹੋਵੇ, ਨਾ ਕਿ ਕੋਈ ਪਿਕਨਿਕ ਦੇ ਤੌਰ 'ਤੇ ਆਵੇ। ਕਈ ਸ਼ਰਾਰਤੀ ਅਨਸਰ ਆਉਂਦੇ ਨੇ ਜੋ ਕਿ ਉਹ ਠੀਕ ਨਹੀਂ ਹੁੰਦਾ, ਯਾਤਰਾ 'ਚ ਵਿਘਨ ਪਾਉਂਦੇ ਨੇ। ਹਾਂ, ਯਾਤਰਾ ਨੂੰ ਯਾਤਰਾ ਦੇ ਤੌਰ 'ਤੇ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਮੈਨੇਜਰ ਸਰਦਾਰ ਕਰਨੈਲ ਸਿੰਘ ਜੀ, ਗੁਰਦੁਆਰਾ ਰਿਸ਼ੀਕੇਸ਼ ਸਾਹਿਬ। ਇਹਨਾਂ ਨੇ ਵਿਸਥਾਰ ਨਾਲ ਪੂਰੀ ਜਾਣਕਾਰੀ ਦਿੱਤੀ ਹੈ ਕਿ ਯਾਤਰਾ ਬਹੁਤ ਵਧੀਆ ਚੱਲ ਰਹੀ ਹੈ। ਸੰਗਤਾਂ ਨੂੰ ਵੀ ਅਪੀਲ ਕੀਤੀ ਹੈ ਕਿ ਧਾਰਮਿਕ ਖਿਆਲਾਂ ਨਾਲ ਯਾਤਰਾ ਕੀਤੀ ਜਾਵੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾਣ। ਤੇ ਅੱਗੇ ਤੋਂ ਜਿਵੇਂ ਵੀ ਜਾਣਕਾਰੀ ਮਿਲਦੀ ਰਹੇਗੀ, ਅਸੀਂ ਆਪਣੇ ਚੈਨਲ ਦੇ ਰਾਹੀਂ ਆਪ ਜੀ ਨੂੰ ਦੱਸਦੇ ਰਵਾਂਗੇ। ਰਿਸ਼ੀਕੇਸ਼ ਤੋਂ BABA FARID NEWS channel ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 25 ਮਈ 2025 ਤੋਂ ਸ਼੍ਰੀ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦਾ ਸ਼ੁਭ ਆਰੰਭ ਹੋਇਆ ਸੀ, ਜੋ ਕਿ ਨਿਰੰਤਰ ਜਾਰੀ ਹੈ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਸਾਲ ਯਾਤਰਾ ਦਾ ਸਮਾਪਤੀ ਸਮਾਰੋਹ ਹੈ ਜਿਹੜਾ ਉਹ 10 ਅਕਤੂਬਰ 2025 ਨੂੰ ਹੋਵੇਗਾ। ਯਾਤਰਾ ਦੇ ਦੌਰਾਨ ਬਹੁਤ ਸਾਰੀਆਂ ਅਫਵਾਹਾਂ ਵੀ ਚੱਲਦੀਆਂ ਰਹੀਆਂ ਹੈ, ਨੋ ਡਾਊਟ ਕਲਾਊਡ ਬਰਸਟ ਵੀ ਹੋਏ ਹੈ, ਪਰੰਤੂ ਹੇਮਕੁੰਟ ਸਾਹਿਬ ਦੇ ਟਰੈਕ ਦੇ ਉੱਤੇ ਜਾਂ ਬਦਰੀਨਾਥ ਵਾਲੇ ਟਰੈਕ ਦੇ ਉੱਤੇ ਕੋਈ ਬਹੁਤਾ ਇਹਨਾਂ ਦਾ ਅਸਰ ਨਹੀਂ ਹੋਇਆ। ਫੋਨ ਕਾਲ ਬਹੁਤ ਆ ਰਹੀਆਂ ਹੈ, ਸੋ ਸਾਰੀਆਂ ਸੰਗਤਾਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ 10 ਅਕਤੂਬਰ ਤੱਕ ਯਾਤਰਾ ਚੱਲੇਗੀ। ਜਿਨ੍ਹਾਂ ਨੇ ਵੀ ਵੀਰਾਂ ਭੈਣਾਂ ਨੇ ਆਪਣਾ ਯਾਤਰਾ ਦਾ ਪ੍ਰੋਗਰਾਮ ਬਣਾਇਆ ਹੋਇਆ ਹੈ, ਉਹ 10 ਤਰੀਕ ਤੱਕ ਆ ਸਕਦੇ ਨੇ। ਟਰੈਕ ਵੀ ਬਿਲਕੁਲ ਠੀਕ ਹੈ। ਲਗਭਗ ਪਿਛਲੇ 15-16 ਦਿਨਾਂ ਤੋਂ ਤਾਂ ਬਿਲਕੁਲ ਬਾਰਿਸ਼ ਵੀ ਨਹੀਂ ਹੋਈ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਿਨਾਂ ਕਿਸੇ ਡਰ ਭੈ ਤੋਂ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਕੇ ਜਾਓ।
ਸੋਸ਼ਲ ਮੀਡੀਆ ਤੇ ਜਾਂ ਉਂਝ ਕਈ ਵਾਰੀ ਪੁਰਾਣੀਆਂ ਵੀਡੀਓ ਜਿਹੜੀਆਂ ਇਹ ਚੱਲਦੀਆਂ ਰਹਿੰਦੀਆਂ, ਸੋ ਉਹਨਾਂ ਨੂੰ ਦਰਕਿਨਾਰ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਰਸਤੇ ਵੀ ਠੀਕ ਹੈ, ਮੌਸਮ ਵੀ ਠੀਕ ਹੈ। ਆਪ ਸਾਰੇ ਜੋ ਵੀ ਵੀਰ ਭੈਣ ਨੇ ਆਪਣਾ ਪ੍ਰੋਗਰਾਮ ਬਣਾਇਆ ਹੋਇਆ, ਉਹ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ ਜ਼ਰੂਰ ਆਓ। 10 ਅਕਤੂਬਰ ਤੱਕ ਯਾਤਰਾ ਚੱਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ ਕੀ ਯਾਤਰਾ 25 ਮਈ ਤੋਂ ਨਿਰੰਤਰ ਜਾਰੀ ਹੈ, ਜੋ ਕਿ ਇਸ ਸਾਲ ਆਪ ਜੀ ਨੇ ਦੇਖਿਆ ਹੀ ਹੋਏਗਾ, ਬੇਅੰਤ ਸੰਗਤ ਦਰਸ਼ਨਾਂ ਲਈ ਆ ਰਹੀ ਹੈ। ਸਾਧ ਸੰਗਤ ਜੀ, ਇਸ ਟਾਈਮ ਤੱਕ ਤਾਂ ਰਸਤੇ ਬਹੁਤ ਅੱਛੇ ਹੀ, ਹੁਣ ਵੀ ਅੱਛੇ ਹੀ ਹੈ, ਪਰ ਆਪ ਜੀ ਦੀ ਸਹਾਇਤਾ ਦੇ ਲਈ ਸ਼ਾਸਨ ਪ੍ਰਸ਼ਾਸਨ ਲੱਗਿਆ ਹੋਇਆ, ਜੋ ਕਿ ਆਪ ਜੀ ਨੂੰ ਸਮੇਂ-ਸਮੇਂ ਸਿਰ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਆਪ ਜੀ ਨੂੰ ਦੱਸਿਆ ਜਾਂਦਾ ਤੇ ਆਪ ਜੀ ਨੇ ਸ਼ਾਸਨ ਪ੍ਰਸ਼ਾਸਨ ਦਾ ਸਹਿਯੋਗ ਕਰਨਾ ਹੈ, ਕਿਉਂਕਿ ਆਪ ਦੇ ਭਲੇ ਦੇ ਹੀ ਕਾਰਨ ਸ਼ਾਸਨ ਪ੍ਰਸ਼ਾਸਨ ਲੱਗਿਆ ਹੋਇਆ। ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਮੈਂ ਦੱਸਣਾ ਚਾਹਾਂਗਾ, ਆਪ ਜੀ ਹਰ ਇੱਕ ਗੁਰਦੁਆਰਾ ਸਾਹਿਬ, ਉੱਥੇ ਮੈਨੇਜਰ ਸਾਹਿਬ ਬੈਠੇ ਹਨ, ਉਹਨਾਂ ਨਾਲ ਵਾਰਤਾ ਕਰ ਲਓ। ਜੇ ਨਹੀਂ ਆਪ ਜੀ ਨੂੰ ਕੋਈ ਪਤਾ ਤੇ ਉੱਥੋਂ ਸੰਪਰਕ ਕਰ ਲਓ। ਅਫਵਾਹਾਂ ਤੋਂ ਆਪਾਂ ਸੁਚੇਤ ਰਹਿਣਾ ਹੈ ਅਤੇ ਇਹ ਗੁਰੂ ਧਾਮ ਦੀ ਯਾਤਰਾ ਹੈ, ਇਹਨੂੰ ਗੁਰੂ ਮਰਿਆਦਾ ਅਨੁਸਾਰ ਹੀ ਕਰਨੀ ਹੈ। ਕੁਛ ਸ਼ਰਾਰਤੀ ਤੱਤਵ ਆ ਕੇ ਜਿਹੜੀ ਹੈ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਉਹਨਾਂ ਤੇ ਆਪ ਜੀ ਨੇ ਸੁਚੇਤ ਰਹਿਣਾ ਹੈ, ਕਿਉਂਕਿ ਇਹ ਆਪ ਜੀ ਦੇ ਭਲੇ ਦੇ ਲਈ ਹੈ। ਗੁਰਧਾਮ ਦੀ ਯਾਤਰਾ ਨੂੰ ਗੁਰਮਰਿਆਦਾ ਅਨੁਸਾਰ ਹੀ ਕਰੋ, ਕਿਉਂਕਿ ਆਪਾਂ ਨੇ ਇੱਥੇ ਆ ਕੇ ਕੁਝ ਲੈ ਕੇ ਜਾਣਾ, ਨਾ ਕਿ ਆਪਾਂ ਇੱਥੋਂ ਕੁਝ ਗਵਾ ਕੇ ਜਾਣਾ। ਆਪਣੇ ਜੀਵਨ ਦੇ ਸੁਧਾਰ ਦੇ ਲਈ ਆਪਾਂ ਯਾਤਰਾ ਕਰਦੇ ਹੈ ਤੇ ਜੇ ਆਪਾਂ ਗੁਰਧਾਮਾਂ ਤੇ ਆ ਕੇ ਥੋੜੀ ਵੀ ਕਿਤੇ ਅਣਗਹਿਲੀ ਹੋ ਗਈ ਜਾਂ ਆਪਣੇ ਹੋ ਗਈ ਤੇ ਆਪਣਾ ਸੁਧਾਰ ਨਹੀਂ ਹੋ ਸਕਦਾ, ਕਿਉਂਕਿ ਆਪਾਂ ਨੇ ਤਾਂ ਭੁੱਲਾਂ ਬਖਸ਼ਾਉਣੀਆਂ ਤੇ ਆਪਾਂ ਹੁਣ ਭੁੱਲਾਂ ਕਰ ਰਹੇ ਹੈ ਤੇ ਉਹ ਨਹੀਂ ਹੋਣਾ ਚਾਹੀਦਾ। ਸਾਧ ਸੰਗਤ ਜੀ, ਆਪ ਜੀ ਦੇ ਬੇਨਤੀ ਕਰਦੇ ਹਾਂ ਕਿ ਆਪ ਜੀ ਆਵੋ ਤੇ ਗੁਰੂ ਮਰਿਆਦਾ ਅਨੁਸਾਰ ਹੀ ਯਾਤਰਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।